ਮੇਰਾ ਪਹਿਲਾ ਵਲੌਗ ਬਣਾਉਣ ਲੱਗਾ, ਜਿਵੇਂ ਉਹ ਨਹੀਂ ਹੁੰਦੇ ਟਰੈਵਲਿੰਗ ਵਲੌਗ ਵਾਲੇ।
ਅੱਛਾ।
ਮਾਨਸਾ ਟੂ ਚੰਡੀਗੜ੍ਹ।
ਅੱਛਾ।
ਠੀਕ ਹੈ, ਤੈਨੂੰ ਪਤਾ ਫਿਰ ਮੈਂ ਪਾਡਾ ਦਾ ਤੈਨੂੰ ਪਤਾ ਮੈਂ ਹੈਗਾ, ਫਿਰ ਮੈਂ ਰਾਹ 'ਚ ਰੁਕਦਾ ਹੀ ਜਾਊਂ। ਚੰਡੀਗੜ੍ਹ ਦਾ ਊਂ ਤਾਂ ਹੈਗਾ 3 ਘੰਟੇ ਦਾ ਟਾਈਮ, ਮੈਂ ਜਾਊਂ 5 ਘੰਟੇ।
ਅੱਛਾ, ਰੁਕ ਰੁਕ ਜਾਵੇਂਗਾ।
ਹਾਂ, ਇੱਕ ਦਿਨ ਬਾਅਦ ਹੁਣ ਮੈਂ ਪਾਡਾ।
ਪਾਡਾ ਤਾਂ ਹੈਗੀ, ਸਾਨੂੰ ਪਤਾ ਹੀ ਹੈ, ਦੱਸਣ ਦੀ ਲੋੜ ਨਹੀਂ ਹੈਗੀ। ਸਾਰਾ ਟੱਬਰ ਹੀ ਪਾਡਾ।
ਨਹੀਂ ਹਾਂ, ਪਾਡਾ ਜਿਵੇਂ ਕਹਾ ਮੈਂ ਸ਼ਰਟ ਹੈ
ਪਾਡਾ। ਬੱਬੀ ਪਾਡਾ। ਇੱਕ ਦਿਨ ਭਾਬੀ ਪਾਡੀ।
ਭਾਬੀ ਪਾਡੀ ਹੋ ਗਈ, ਮੈਂ ਪਾਡਾ ਸਾਰਾ ਤਾਂ ਪਾਡਾ।
ਹੋ ਗਏ। ਜਿਹੜੇ ਅਸੀਂ ਇੱਥੇ ਇੱਥੇ ਰਹਿੰਦੇ, ਉਹ ਨਹੀਂ ਬਾਕੀ ਪਾਡੇ।
ਠੀਕ ਹੈ, ਚਲ ਮੈਂ ਜਾਣਾ।
ਚਲੋ ਠੀਕ ਹੈ, ਜਾਂਦਾ ਰਹਿ।
ਮੈਂ ਆਉਣਾ, ਜਾਣਾ, ਆਉਣਾ। ਆਏ ਜੀ, ਫੇਰ ਬਣਾਵਾਂਗੇ, ਠੀਕ। ਮੇਰੇ ਬਿਨਾ ਉਹ ਮੇਰੇ ਤਾਂ ਕੁੱਤਿਆਂ ਦਾ, ਕੱਟਿਆਂ ਦਾ, ਕੱਟੀ ਦਾ, ਬੱਚੀ ਦਾ ਜੀ ਲੱਗਣਾ ਹਨਾ, ਮੇਰੇ ਕਬੂਤਰਾਂ ਦਾ ਬੜਾ ਚੱਕਰ ਵੱਡਾ ਹੈ। ਫੈਮਿਲੀ ਵਾਲੀ ਵੱਡੀ ਹੈ ਨਾ, ਫੈਮਿਲੀ ਵਾਲੀ ਵੱਡੀ ਹੈ। ਇਹ ਤੋਂ ਪਹਿਲਾਂ ਹਲੇ ਤੇ ਪਾਣੀ ਵੀ ਮਾਰਨਾ ਯਾਰ ਕਿਰਾ ਲਿਬੜੀ ਵਾਲੀ ਪਈ ਨਹੀਂ, ਲਿਬੜੀ ਦਾ ਲਿਜਾਣ ਨੂੰ ਜੀ ਨਹੀਂ ਕਰਦਾ। ਕੋਈ ਨਹੀਂ, ਕੋਈ ਨਹੀਂ, ਫੋਸ ਤਾਂ ਹੁਣ ਮਿੱਧੇ ਹੀ ਜਾਊਗਾ, ਫੋਸ ਬਣਾ ਨਹੀਂ ਸਰਦਾ। ਐ ਹੁਣ ਟਾਇਰ ਤਾਂ ਲਿਬੜਨਗੇ ਇਹਦੇ, ਕਿੱਧਰ ਕਿੱਧਰ ਜਾਊ। ਲਿਬੜੀ ਦਾ ਪਹਿਲਾਂ ਫਿਰਦੀ ਹੈ ਬੀਬੀ ਮੇਰੀ, ਬਾਹਰ ਹੋਈ ਫਿਰਦੀ ਹੈ, ਧੱਕਾ ਲਾਉਣਾ ਹੁੰਦਾ ਗੱਡੀ ਨੂੰ। ਪਹਿਲਾ ਵਲੌਗ ਆ, ਦੇਖਦੇ ਆ ਬਣਦਾ ਕੀ ਆ ਵੀ ਕਿਵੇਂ ਜੇ ਬਣਾਉਂਦੇ ਹੁੰਦੇ ਆ, ਦੇਖਦੇ ਆ ਵਲੌਗ। ਜੇ ਪੂਰਾ ਤਕੜਾ ਬਣਿਆ ਤਾਂ ਪੂਰਾ ਸਪੌਂਸਰ ਫਿਰ ਸੱਟਿਆ ਕਰਾਂਗੇ ਹਫਤੇ ਦਾ ਇੱਕ, ਠੀਕ ਹੈ? ਚਲੋ ਓਕੇ। ਇੱਧਰ ਕਰੀ ਮੂੰਹ ਸੂਰਜ ਬੰਨੀ, ਬਹੁਤ ਐ ਇੰਨੀ ਲੰਬੀ ਤਾਂ ਇਹਨੂੰ ਚਾਹੇ ਐਂ ਕਰ ਲਾ। ਮੇਰੀ ਗੱਡੀ ਤੇ ਪਾਣੀ ਮਾਰ ਦੇ, ਗੱਡੀ ਤੇ ਮਾਰ ਲਿਆਂਦਾ ਪਾਣੀ, ਗੱਡੀ ਤੇ ਮਾਰ ਲਿਆਂਦਾ ਪਾਣੀ। ਦੇਖਦੇ ਆ ਕੀ ਬਣਦਾ। ਇਹ ਤਾਂ ਦੇ ਵੀ ਕਿਹੜਾ ਦੇ ਜੀ ਜਾਂਦੇ ਜਾਂਦੇ ਦੁਆ ਦੇਖਾਂ। ਅੱਜ ਹੀ ਲਿਆਂਦੀ। ਜਿਹੜੀ ਆ ਡੰਡੀ ਜੀ ਲਿਆਂਦੀ ਬਣਾਉਣ ਵਾਲੀ, ਅੱਜ ਮੈਂ ਬਣਾ ਕੇ ਦੇਖਣਾ ਪਹਿਲੀ ਵਾਰੀ ਚੰਡੀਗੜ੍ਹ ਜਾਂਦੇ ਹੋਏ। ਜਾਨਾ ਬਸ, ਸਾਰੀ ਤਿਆਰੀ ਕਰੀ ਫਿਰਦਾ ਮੈਂ ਤਾਂ ਕੱਲੇ ਹੀ। ਸਹੀ ਬਣਦੀ ਆ, ਵਧੀਆ ਬਾਜਨ ਜਾ।
ਘੁਮਾਈ ਜਾਂਦੇ ਨੇ।
ਵੱਡੀ ਛੋਟੀ ਹੋਈ ਜੀ।
ਹਾਂ ਜੀ।
ਪੈਸੇ ਲਾ ਲਾ ਜੀ।
ਦੇ ਦੋ ਥੋੜੇ ਜਿਹੇ। ਦੋ ਦਿਨਾਂ ਨੂੰ ਮੁੜਾਂਗੇ ਬਈ, ਦੋ ਦਿਨਾਂ ਨੂੰ। ਪਸ਼ੂ ਡੰਗਰਾਂ ਦਾ ਨਹੀਂ ਜੀ ਲੱਗਣਾ ਮੇਰੇ ਬਿਨਾਂ। ਹਾਂ। ਲਾਉਂਦਾ ਭਿੱਖੀ। ਭਿੱਖੀ ਆ ਗਿਆ ਮਾਨਸਾ ਕੈਂਚੀਆਂ ਤੋਂ ਬਾਅਦ ਭਿੱਖੀ। ਭਿੱਖੀ ਤੋਂ ਆਊ ਅੱਗੇ ਚੀਮੇ। ਬਾਕੀ ਦੇਖਦੇ ਆ ਕਿੱਥੇ ਕਿੱਥੇ ਜਾਂਦੇ ਆ ਤੇ ਕਿੱਥੇ ਕਿੱਥੇ ਆਉਂਦੇ। ਭਿੱਖੀ ਬੱਸ ਸਟੈਂਡ। ਇਹ ਆ ਬਾਈ ਸੁਨਾਮ ਵਾਲਾ ਪੁਲ, ਉਹ ਆ ਗਿਆ ਸਾਹਮਣੇ ਸ਼ਹੀਦ ਊਧਮ ਸਿੰਘ। ਗੱਡੀ ਜਾਊ ਸ਼ੂ ਗੱਡੀ। ਹਾਂ, ਉਰੇ ਆ ਓਏ, ਆ ਉਰੇ ਆ ਜਾ। ਇਹ ਚ ਵੜਿਆ ਫਿਰਦਾ ਹੈ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਭੱਜ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਕੱਢਾ, ਉਰੇ ਆ ਮੇਰੇ ਕੋਲ, ਆ ਜਾ, ਆ ਭੱਜ, ਆ ਜਾ, ਆ ਜਾ, ਆ ਜਾ, ਆ ਜਾ।
ਇੱਧਰੋਂ ਮੈਂ ਰੋੜੇ ਮਾਰੂ, ਜੇ ਇੱਧਰੋਂ ਰੋੜਾ ਮਾਰੂੰਗਾ ਤਾਂ ਉੱਧਰ ਨੂੰ ਜਾਂਦਾ। ਇੱਧਰੋਂ ਰੋੜੇ ਮਾਰ ਕੇ ਉੱਧਰੋਂ ਆਉਂਦਾ ਫਿਰ। ਆ ਜਾ ਬਾਹਰ, ਆ ਜਾ ਬਾਹਰ, ਆ ਜਾ। ਇੱਧਰੋਂ ਰੋੜੇ ਮਾਰੇ ਤੇ ਇੱਧਰ ਆ। ਆ ਜਾ, ਚੱਲ ਆ ਜਾ। ਉਧਰ ਚੱਲ, ਚੱਲ ਉਧਰ, ਚੱਲ ਉਧਰ, ਚੱਲ ਉਧਰ, ਚੱਲ ਚੱਲ ਚੱਲ, ਭੱਜ ਉਧਰ, ਚੱਲ ਚੱਲ, ਆ ਜਾ ਓਏ, ਚੱਲ ਆ ਜਾ, ਭੱਜ ਭੱਜ। ਨਾ ਓਏ, ਉਧਰ ਚੱਲ, ਪਰੇ ਚੱਲ। ਆਓ ਫਿਰਦੇ ਤੇਰੇ ਨਾਲ ਦੇ, ਪਰੇ। ਇੱਧਰ ਫਿਰਦੇ ਤੇਰੇ ਨਾਲ ਦੇ, ਚੱਲ ਜਾ, ਭੱਜ ਜਾ, ਭੱਜ ਉਹਨਾਂ ਕੋਲ, ਭੱਜ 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 ਉਹਨਾਂ ਕੋਲੇ, ਭੱਜ ਭੱਜ, ਉਧਰ ਚੱਲ, ਉਧਰ ਉਧਰ ਜਾ। ਇਹ ਆਪਣਾ ਫੇਵਰਟ ਢਾਬਾ ਹੈ। ਆਪਾਂ ਜਿੰਨੇ ਵਾਰੀ ਵੀ ਚੰਡੀਗੜ੍ਹ ਜਾਈਦਾ ਤਾਂ ਇੱਥੇ ਹੀ ਖੜੀਦਾ। ਸਾਹਮਣੇ ਹੈਗੀ ਤਾਂ ਇਹਦੇ ਇੱਥੇ ਹਵੇਲੀ ਵੀ ਆ, ਉਹ ਸੀ, ਪਰ ਆਪਾਂ ਨਹੀਂ ਖੜੇ। ਚਾਹ ਉਹ ਬੰਦਾ ਆਪਣਾ ਉਹਦੀ ਦੇ ਗਿਆ, ਧਰ ਗਿਆ ਝੁੱਲੇ ਤੇ। ਉਹਨੂੰ ਪਤਾ ਵੀ ਇੱਥੇ ਬਹਿ ਕੇ ਪੀਂਦਾ ਹੁੰਦਾ ਹੈ। ਇੱਥੇ ਬੰਦਾ ਉਹ ਜਿਹੜਾ ਲੰਗ ਜਾ ਮਾਰਦਾ, ਉਸੇ ਬੰਦੇ ਕੋਲ ਹੀ ਆਪਾਂ ਆਉਂਦੇ ਹੁੰਦੇ ਜ਼ਿਆਦਾ। ਮੈਂ ਇੱਕ ਇੰਸੀਡੈਂਟ ਸੁਣਾਉਣਾ। ਇੱਕ ਇਹਦਾ ਹਾਲੇ ਹਿਸਾਬ ਜਿਹਾ ਘੱਟ ਆ। ਚਾਹ ਮੈਂ ਝੁੱਲੇ ਤੇ ਬਹਿ ਕੇ ਪੀਂਦਾ ਹੁਣ। ਤੇ ਰਾਹ 'ਚ ਮੈਂ ਜਦੋਂ ਹੁਣ ਆਈ ਜਾਂਦਾ ਸੀਗਾ ਤੇ ਦੋ ਨਾ ਕਤੂਰੇ ਉਹ ਹੋ ਰਹੇ ਸੀਗੇ, ਕੀ ਹੁੰਦੇ ਆਗੇ, ਦੋ ਕਤੂਰੇ ਆਂਦੇ ਨਾਲ ਦੇ, ਦੋ ਕਤੂਰੇ ਮਰੇ ਫਿਰਦੇ, ਦੋ ਕੋਲੇ ਫਿਰਦੇ। ਪਹਿਲਾਂ ਤਾਂ ਮੈਂ ਦੋਨੇ ਕਤੂਰੇ ਚੱਕ ਕੇ ਸਾਈਡ ਤੇ ਕਰੇ, ਫਿਰ ਉਹ ਤੇ ਮਿੱਟੀ ਪਾ ਕੇ ਉੱਤੇ ਘਾਹ ਫੂਸ ਪਾਤਾ। ਉਦੋਂ ਬਾਅਦ ਇੱਕ ਬਾਜ ਆਈ ਜਾਵੇ, ਉਹ ਪੁਲੀ 'ਚ ਡਿੱਗਿਆ ਪਿਆ ਸੀ, ਪੁਲੀ ਤੋਂ ਥੱਲੇ ਹੋ ਕੇ ਖਾਸੀ ਲੰਬੀ ਪੁਲੀ ਸੀ। ਜਦੋਂ ਉਹਦੀ ਮੈਂ ਵੀਡੀਓ ਵੀ ਲਾਈ ਹੋਈ ਹੈ ਤੋਂ ਪਹਿਲਾਂ, ਉਹਦੇ 'ਚ ਮੈਂ ਬੋਲਿਆ ਨਹੀਂ ਹਲੇ ਬਾਹਲਾ। ਤੇ ਜਦੋਂ ਮੈਂ ਥੱਲੇ ਉਤਰਿਆ ਕਰਾਂ ਡੱਗ 'ਚ, ਪਿੱਛੇ ਹਟ ਜਾ ਕੇ ਮੈਂ ਡਰਦਾ, ਦੂਜੇ ਪਾਸੇ ਉਤਰਿਆ ਦੂਜਾ। ਫਿਰ ਮੈਂ ਇੱਕ ਪਾਸੋਂ ਰੋੜੇ ਮਾਰੇ ਉਹਦੇ, ਪੰਜ ਸੱਤ ਰੋੜੇ ਮਾਰੇ, ਡਰ ਕੇ ਅੱਗੇ ਆ ਗਿਆ, ਫੇਰ ਨਾ ਹੱਥ ਪਵੇ। ਫਿਰ ਮੈਂ ਚਾਰ ਪੰਜ ਰੋੜੇ ਹੋਰ ਮਾਰੇ, ਇੱਕ ਅੱਧਾ ਫਿਰ ਉਹਦੇ ਮਤਲਬ ਵੱਜਿਆ ਉਹ। ਫਿਰ ਡਰਦਾ ਮਾੜਾ ਜਿਹਾ ਡੱਗ 'ਚ ਆ ਗਿਆ, ਪਾਣੀ ਸੀ ਉਹਦੇ, ਫਿਰ ਉਹ 'ਚੋਂ ਫੜ ਕੇ ਚੱਕ ਲਿਆ, ਫਿਰ ਦੂਜਿਆਂ ਨਾਲ ਮਸਾਰ ਲਾਇਆ। ਇਹ ਉਹੀ ਗੱਲ ਕਰਦਾ ਮੈਂ ਜਿਹੜੀ ਤੋਂ ਪਹਿਲਾਂ ਸਾਰੀ ਵੀਡੀਓ ਲਾਈ ਹੋਈ ਹੈ, ਉਹਦਾ ਇੰਸੀਡੈਂਟ ਸਿਖਾਉਣਾ ਸੀ ਵੀ ਐਂ ਹੋਇਆ ਮੇਰੇ ਨਾਲ।
ਅੱਗੇ ਤੋਂ ਜਿੰਨਾ ਹੋ ਸਕਿਆ, ਪਹਿਲਾਂ ਤਾਂ ਨਹੀਂ ਚਲੋ ਇੰਨਾ ਖੜਦੇ ਸੀ, ਚਲੋ ਧਿਆਨ ਤਾਂ, ਪਰ ਹੁਣ ਅੱਗੇ ਤੋਂ ਖੜਿਆ ਕਰਾਂਗੇ। ਹੁਣ ਟਾਈਮ ਤਾਂ ਮੈਨੂੰ ਲੱਗ ਗਿਆ ਅੱਧਾ ਘੰਟੇ ਵਾਂਗੂ, ਮੇਰੇ ਕੱਪੜੇ ਲੀੜੇ ਵੀ ਲਿਬੜ ਗਏ, ਪਰ ਮੈਂ ਉਹ ਕੰਮ ਕਰਿਆ, ਹਟਿਆ ਨਹੀਂ। ਅੱਗੇ ਵੀ ਕਰਦੇ ਰਿਹਾ ਕਰਾਂਗੇ। ਵਧੀਆ ਫੀਲ ਹੋਇਆ, ਕਿਉਂਕਿ ਜੇ ਰਾਤ ਨੂੰ ਉਹ 'ਚ ਕੋਈ ਪਾਣੀ ਆ ਜਾਂਦਾ ਜਾਂ ਉਹ 'ਚ ਪਹਿਲੀ ਗੱਲ ਉਦੋਂ ਨਿਕਲੀ ਦੀ ਨਹੀਂ ਸੀ ਉੱਥੋਂ, ਨਿਕਲ ਤਾਂ ਉਹ ਸਕਦਾ ਹੀ ਨਹੀਂ ਸੀ ਉੱਥੋਂ। ਚਲੋ ਜਿੰਨੇ ਜੋਗੇ ਹੈਗੇ ਆ ਓਨਾ ਕਰਨਾ ਚਾਹੀਦਾ। ਆਪਾਂ ਚਾਹ ਪੀ ਕੇ ਤੁਰਦੇ ਆ। ਪਹਿਲੇ ਦਿਨੋਂ ਹੀ ਆਪਾਂ ਆਦਤ ਆ ਵੀ ਮਾਨਸਾ ਜੋ ਚੱਲ ਪਏ, ਭਵਾਨੀਗੜ੍ਹ ਆ ਗਈ ਚਾਹ ਪੀਂਦੇ ਹਾਂ, ਤੂੰ ਨਹੀਂ ਆਪਾਂ ਕਰੇ ਪੀਤੀ। ਚਲੋ ਮਿਲਦੇ ਆ ਅੱਗੇ ਕੀ ਬਣਦਾ। ਕਹਿੰਦੇ ਨੇ ਵੀ ਅੱਗੇ ਬੰਦ ਬੁੰਦ ਹੋ ਰਿਹਾ, ਘਰੋਂ ਮਾਤਾ ਦਾ ਫੋਨ ਆਇਆ ਸੀ, ਕਹਿੰਦੇ ਬੰਦ ਹੋ ਰਿਹਾ, ਕਰਦੇ ਆ ਪਤਾ। ਵਧੀਆ ਲੱਗਦਾ ਪੂਰਾ ਜਦੋਂ ਵੀ ਆਉਂਦੇ ਆ ਉਹ ਨਜ਼ਾਰਾ ਆਉਂਦਾ।
ਹੈ।
ਮੇਰੇ ਕਾਲਜ ਗਈ।
ਬੜਾ ਕਰਦਾ ਸੀਨ ਤਾਂ ਲੈ ਲੈਂਦੇ ਆ ਬਾਲਾ ਯਾਰ ਚੰਦਰਾ ਤੂੰ। ਆ ਚੱਲੀਏ।
ਹਾਂ ਬਈ, ਜੇ ਤੁਸੀਂ ਵੱਡੇ ਸ਼ਹਿਰਾਂ ਵਿੱਚ ਰਹਿੰਦੇ ਹੋ ਤੇ ਇਹਨਾਂ ਪਾਰਕਾਂ ਦਾ ਨਜ਼ਾਰਾ ਨਹੀਂ ਲੈਣਾ, ਫਿਰ ਫਾਇਦਾ ਕੀ?
ਤੂੰ ਤਾਂ ਮੇਰਾ ਟੈਡੀ ਐ। ਤੂੰ ਤਾਂ ਮੇਰਾ ਉਹ ਟੋਪਾ ਫੇਰ ਵੀ ਭਾਵੇਂ ਟੋਪਾ ਲੈ ਗਿਆ ਸਾਡਾ।
ਕੀ ਕੁਛ ਲੈ ਕੇ ਆਇਆ ਹਜੂਰ? ਹਜੂਰ ਕੀ ਕਰਨਾ ਆ ਇੱਥੇ?
ਅਸੀਂ ਇੱਥੇ
ਡੈਡੀ ਨਾਲ ਕੀ ਕਰਨਾ ਆ? ਆ ਤੇਰੀ ਟੋਪੀ ਟੇਢੀ ਕਿਹਨੇ ਕਰੀ ਆ ਪੁੱਤ?
ਐਕਸਰਸਾਈਜ਼ ਕਰਨ ਆਏ ਆ ਅਸੀਂ ਇੱਥੇ ਭਾਈ।
ਫਰੂਟ, ਪਾਣੀ, ਮੈਟ, ਮੇਰਾ ਸ਼ੇਰ ਬੱਗਾ, ਫੁੱਟਬਾਲ, ਮੈਟ।
ਸਾਡੇ ਕੋਲੇ ਫੁੱਟਬਾਲ, ਸਾਡੇ ਕੋਲੇ ਕ੍ਰਿਕਟ ਦਾ ਬੈਟ, ਬਾਲ
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਬਾਲ।
ਕਿੰਨਾ ਸੋਹਣਾ ਨਜ਼ਾਰਾ ਦੇਖੋ
ਆ ਜਾ ਆ ਜਾ, ਚੱਲ ਬੋਲਿੰਗ ਕਰ ਹਜ਼ੂਰ, ਬੋਲਿੰਗ ਕਰ। ਚੱਲ
ਜਾ ਡੈਡੀ ਨਾਲ ਖੇਡ, ਖੇਡ ਡੈਡੀ ਨਾਲ।
ਬਾਡੀ ਕੋਲ ਜਾਊਗਾ ਗੈਂਡੀ, ਬੋਲਿੰਗ ਤੇ ਬਾਲ ਕਰ,
ਇਹ ਤੋਂ ਬਾਅਦ ਚਾਚਾ ਕਰਕੇ ਆਊ ਰਨਿੰਗ, ਫੇਰ ਦੇਖਦੇ ਕੀ ਬਣਦਾ।
ਆ ਜਾ, ਬਾਲ
ਏਡੇ ਵੱਡੇ ਪਾਰਕ ਦਾ ਵੱਡਾ ਗੇੜਾ ਲਾਉਣਾ, ਵੱਡਾ ਗੇੜਾ।
ਉਰੇ ਆ, ਬਾਲ ਕਰ
ਉਧਰ ਜਾ, ਪਾਪਾ ਕੋਲੇ ਜਾ, ਮੈਂ ਰਨਿੰਗ ਕਰਕੇ ਆਉਣਾ। ਜਾ ਪਾਪਾ ਕੋਲੇ ਆ ਜਾ। ਆਓ ਦੇ ਪਾਪਾ ਨੇ ਬਾਲ ਮਾਰੀ, ਉਹ ਮਾਰੀ ਬਾਲ, ਉਹ ਮਾਰੀ ਬਾਲ, ਉਹ ਪਿੱਛੇ ਤੇਰੇ ਪਿੱਛੇ ਪਿੱਛੇ ਡਿੱਗ ਗਈ, ਉਹ ਡਿੱਗ ਗਈ। ਚੱਲ ਚੱਲ ਚੱਲ, ਚੱਕ ਬਾਲ।
ਭੱਜੋ ਭੱਜੋ
ਚਲੋ ਚਲੋ ਚਲੋ, ਬਾਲ ਡਿੱਗੀ, ਬਾਲ ਡਿੱਗੀ, ਚਲੋ ਚਲੋ ਚਲੋ, ਚੱਕ ਕੇ ਲਿਆਓ, ਚੱਕ ਕੇ ਲਿਆਓ।
ਭੱਜੋ।
ਚੱਲ ਜਾ ਭੱਜ। ਮੇਰੇ ਵੱਲੀ, ਮੇਰੇ ਵੱਲੀ। ਚੱਲ ਚੱਲ, ਆ ਲੈ ਸੁੱਟ ਮੇਰੇ ਵੱਲੀ। ਸਿੱਧੇ ਇੱਧਰ ਇੱਧਰ, ਦੇਖੀ ਦੇਖੀ ਦੇਖੀ, ਆ ਸੀ ਮੈਂ ਤਾਂ। ਸਿੱਟ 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 ਸਿੱਟ, ਮਾਰ।
ਆ ਲੈ ਲਿਆ ਸਿੱਟ। ਇਹਨੂੰ ਇੱਧਰ ਕਰਕੇ ਸਾਈ ਕੁਛ ਇਹਦੇ ਹਜੂਰ ਵਾਲੇ ਹਜੂਰ, ਇੱਧਰ ਇੱਧਰ ਜਾ ਕੇ, ਇੱਧਰ ਆ ਦੇ, ਕਿੱਧਰ ਜਾਣਾ ਤੂੰ? ਆ ਦੇ ਬਾਕਸ
ਇਹਦੇ ਲਾ ਦੇ ਇੱਕ ਅੱਪਰ ਕੱਟ।
ਆ ਦੇ, ਇੱਧਰ ਕਰ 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 ਕਰ, ਇੱਧਰ ਦੇਖ। ਇਹ ਬਾਕਸਿੰਗ ਕਰਕੇ ਨਾ ਉਹਨੂੰ ਉਧਰ ਚੱਲ ਪਾਪਾ ਕੋਲ ਚੱਲ। ਆ ਲੈ ਕੱਟ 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 ਕੱਟ। ਫਿਰ ਧਕਾ ਕੇ ਲੈ ਕੇ ਜਾਓ, ਧਕਾ ਕੇ ਲੈ ਕੇ ਜਾਓ। ਆ ਜਾ। ਹਾਂ ਜੀ, ਫਰੇਮ ਦੇਖੀ ਜਾ ਕੇ ਸਹੀ ਆਉਂਦਾ।
ਉਹ ਬੱਲਾ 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 ਬੱਲਾ।
ਹਾਂ ਹਜੂਰੀ, ਹਜੂਰੀ, ਹਾਂ ਪੁੱਤ, ਐਕਸਰਸਾਈਜ਼ ਕਰੋ, ਕਰ ਐਕਸਰਸਾਈਜ਼, ਐਕਸਰਸਾਈਜ਼ ਕਰੋ, ਐਕਸਰਸਾਈਜ਼, ਐਕਸਰਸਾਈਜ਼, ਜੰਪੀ ਜੰਪੀ ਜੰਪੀ।
ਜੰਪਿੰਗ
ਅਰੇ ਭੰਗੜਾ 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 ਭੰਗੜਾ, ਭੰਗੜਾ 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 ਭੰਗੜਾ। ਆ ਜਾ ਫਿਰ ਹੁਣ, ਆ ਜਾ। ਭੰਗੜਾ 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 ਭੰਗੜਾ।
ਡਾਂਸ ਡੁੰਬ ਲੱਕ ਲੱਕ ਡੁੰਬ ਡੁੰਬ ਲੱਕ ਲੱਕ ਡੁੰਬ ਲੱਕ ਲੱਕ ਡੁੰਬ ਡੁੰਬ ਲੱਕ ਲੱਕ ਡੁੰਬ ਡੁੰਬ।
ਆ ਜਾ ਫਿਰ ਹਜੂਰ, ਹਜੂਰ ਲਿਆ ਬਾਲ, ਆ ਜਾ, ਬਾਲ ਫੜ ਸਾਡੇ ਦੋਨੋਂ ਤੋਂ। ਮੋਬਾਈਲ ਨਾ ਫੜੀ, ਮੋਬਾਈਲ ਨਾ ਫੜੀ, ਮੋਬਾਈਲ ਨਾ ਫੜੀ, ਮੋਬਾਈਲ ਨਾ ਫੜੀ।
ਫੜ ਲਓ ਫੜ ਲਓ ਫੜ ਲਓ ਜੋੜੀ ਨੂੰ ਫੜ ਲਓ।
ਮੈਨੂੰ ਫੜ ਕੇ ਦਿਖਾ, ਮੈਨੂੰ ਫੜ ਕੇ ਦਿਖਾ। ਉਹ ਬਾਲ ਆ ਗਈ, ਬਾਲ ਆ ਗਈ, ਪਾਪਾ ਲੈ ਗਏ, ਪਾਪਾ ਬਾਲ ਲੈ ਕੇ ਆ ਗਏ, ਪਾਪਾ ਬਾਲ ਲੈ ਕੇ ਆ ਗਏ, ਪਾਪਾ ਬਾਲ ਲੈ ਕੇ। ਬਾਲ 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 ਬਾਲ।
ਚੱਲ ਡੁੰਬ ਲੱਕ। ਹਿੱਲ ਵੀ ਰਿਹਾ, ਹੁਣ ਨਹੀਂ ਹੋ ਗਿਆ।
ਆ ਜਾ, ਬੈਲ ਲਾਈਏ। ਬਈ ਆਪਾਂ ਉਹ ਜਿਹੜੇ ਡਰਾਮੇ ਜੇ ਕਰੇ ਸੀਗੇ, ਕਿੰਨੇ ਪਿੰਡਾਂ 'ਚ ਕਰੇ ਹੋਏ ਜਦੋਂ ਆਪਾਂ ਲਿਖਦੇ ਹੁੰਦੇ ਸੀ?
200 ਦੇ ਕਰੀਬ।
132 ਸੀ ਮੈਨੂੰ ਲੱਗਦਾ
ਨਹੀਂ, 200 ਦੇ ਕਰੀਬ ਮੇਰੇ ਕੋਲੇ ਲਿਖੇ ਹੁੰਦਾ ਸੀ, ਕਿੱਥੇ ਹੈਗੀ ਲਿਖੇ 200 ਦੇ ਕਰੀਬ ਆ।
ਉਹ ਡਰਾਮੇ ਨਾ।
ਮੇਰੇ ਕੋਲ ਲਿਖੇ ਹੋਏ ਸਾਰੇ। ਆਪਾਂ ਘੱਟੋ ਘੱਟ 5 ਸਾਲ ਕਰੇ ਆ।
ਨਹੀਂ, ਕਿਹੜੇ ਕਿਹੜੇ ਸਾਲ?
ਇਹ ਸਾਲ ਹੋਣਗੇ।
ਬਾਅਦ ਆਇਆ ਕਿੰਨੇ? ਤਿੰਨ ਰਾਤਾਂ ਬਾਅਦ। ਕਿੰਨੇ ਦਿਨਾਂ ਬਾਅਦ ਆਇਆ ਮੈਂ? ਆ ਉਰੇ ਮੇਰੇ ਕੋਲੇ ਆ ਜਾ, ਆ ਜਾ, ਆ ਜਾ। ਕਿੰਨੇ ਆ ਆ ਜਾ। ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਏ ਮੈਨੂੰ? ਆ ਰੇ, ਆ ਜਾ।